Punjab ਦਾ ਸੱਭਿਆਚਾਰ ਲੁਪਤ ਹੁੰਦਾ ਜਾ ਰਿਹਾ ਹੈ। ਜੇਕਰ ਗੱਲ ਕਰਾਂਗੇ ਅੱਜ ਅਜਿਹੇ ਹੀ ਇੱਕ ਸੱਭਿਆਚਾਰਕ ਭੱਠੀ ਦੀ, ਜੋ ਕਿ ਹੁਣ ਕਾਫੀ ਜ਼ਿਆਦਾ ਘਟ ਗਈ ਹੈ। ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ। ludhiana ਦੇ ਜੋਧਾਂ ਪਿੰਡ ਵਿੱਚ ਖੜ੍ਹੇ ਹਾਂ, ਕਿਉਂਕਿ ਸ਼ਹਿਰਾਂ ਦੇ ਵਿੱਚ ਭੱਠੀਆਂ ਜਿਹੜੀਆਂ ਨੇ ਖਤਮ ਹੋ ਚੁੱਕੀਆਂ ਨੇ, ਲੁਪਤ ਹੋ ਚੁੱਕੀਆਂ ਨੇ। ਬੇਸ਼ੱਕ ਪਹਿਲਾਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇੱਕ ਭੱਠੀ ਹੁੰਦੀ ਸੀ, ਜਿੱਥੇ ਜਿਹੜੇ ਬਿਸਕੁਟ ਕੱਢੇ ਜਾਂਦੇ ਸੀ। ਬਿਸਕੁਟ ਜਿਹੜੇ ਨੇ ਸਾਉਣ ਮਹੀਨੇ ਦੇ ਵਿੱਚ ਖਾਸ ਤੌਰ 'ਤੇ ਕਢਵਾਏ ਜਾਂਦੇ ਸੀ, ਕਿਉਂਕਿ ਭੈਣਾਂ ਨੂੰ ਜਿਹੜਾ ਸੰਧਾਰਾ ਭਰਾਵਾਂ ਵੱਲੋਂ ਦਿੱਤਾ ਜਾਂਦਾ ਸੀ, ਜਾਂ ਅਸੀਂ ਕਹਿ ਸਕਦੇ ਹਾਂ ਕਿ ਆਪਣੀ ਧੀ ਨੂੰ ਜਿਹੜਾ ਸੰਧਾਰਾ ਉਸਦੇ ਸਹੁਰੇ ਘਰ ਵਿੱਚ ਮਾਪੇ ਪਹੁੰਚਾਉਂਦੇ ਸਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਸੇ ਹੀ ਤਕਨੀਕ ਦੇ ਨਾਲ ਜਿਹੜੇ ਬਿਸਕੁਟ ਕੱਢੇ ਜਾ ਰਹੇ ਨੇ। ਬੇਸ਼ੱਕ ਕੁਝ ਜਿਹੜੀ ਹੈ ਤਕਨੀਕ ਦੇ ਵਿੱਚ ਯਾਦ ਜ਼ਰੂਰ ਹੋ ਚੁੱਕਾ ਹੈ, ਅਸੀਂ ਕਹਿ ਸਕਦੇ ਹਾਂ ਕਿ ਐਡਵਾਂਸ ਆ ਚੁੱਕੀ ਹੈ ਤਕਨੀਕ, ਜਿਸ ਤਰ੍ਹਾਂ ਹੁਣ ਬਿਸਕੁਟ ਜਿਹੜੇ ਬਣਾਏ ਜਾਂਦੇ ਨੇ, ਪਹਿਲਾਂ ਬਿਲਕੁਲ ਹੀ ਹੱਥ ਨਾਲ ਗੇੜਿਆ ਜਾਂਦਾ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ ਕਿ ਭੱਠੀ ਵਿੱਚ ਕਿਸ ਤਰ੍ਹਾਂ ਬਿਸਕੁਟ ਰੱਖੇ ਜਾਂਦੇ ਨੇ ਜਾਂ ਕਿੰਨੀ ਕੁ ਮਿਹਨਤ ਲੱਗਦੀ ਹੈ, ਜਾਂ ਫਿਰ ਕਹਿ ਸਕਦੇ ਹਾਂ ਕਿ ਗਰਮੀ ਦੇ ਵਿੱਚ ਜਿਹੜਾ ਬੈਠਣਾ ਪੈਂਦਾ ਹੈ। ਗੱਲਬਾਤ ਕਰ ਲੈਂਦੇ ਹਾਂ ਜੋ ਭੱਠੀ ਚਲਾਉਂਦੇ ਨੇ। ਸਰ, ਕੀ ਨਾਮ ਆ ਜੀ, ਕਿੰਨੇ ਕੁ ਸਮੇਂ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੋਏ ਹੋ?
ਮੈਂ ਬਿਕਰਮਜੀਤ ਸਿੰਘ ਮੇਰਾ ਨਾਮ ਆ ਜੀ। ਕਮ ਸੇ ਕਮ ਮੈਂ 30-35 ਸਾਲ ਤੋਂ ਜੁੜਿਆ ਹੋਇਆ ਇਸ ਕੰਮ ਨਾਲ।
ਅੱਛਾ ਸਰ, ਜਿਸ ਤਰ੍ਹਾਂ ਕਿ ਜਿਹੜੀਆਂ ਭੱਠੀਆਂ ਅਸੀਂ ਦੇਖੀਆਂ ਕਿ ਸ਼ਹਿਰਾਂ ਦੇ ਵਿੱਚ ਲੁਪਤ ਹੁੰਦੀਆਂ ਜਾ ਰਹੀਆਂ ਨੇ, ਕੀ ਲੱਗਦਾ ਵਾ ਵੀ ਤੁਸੀਂ ਹਰ ਸਮੇਂ ਚਲਾਉਂਦੇ ਹੋ ਇਹ ਜਾਂ ਸਿਰਫ ਸਾਉਣ ਮਹੀਨੇ?
ਸਾਉਣ ਦੇ ਮਹੀਨੇ ਚੱਲਦਾ ਜੀ ਸਰ ਇਹ।
ਅੱਛਾ, ਹਰ ਸਮੇਂ ਨਹੀਂ ਚੱਲਦਾ?
ਹਾਂਜੀ। ਨਹੀਂ, ਤਕਰੀਬਨ ਡੇਢ ਡੇਢ ਮਹੀਨਾ, 2 ਮਹੀਨਾ ਚੱਲਦਾ ਹੈ।
ਅੱਛਾ, ਕਿੰਨੇ ਕੁ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹੋ?
ਹਾਂਜੀ। ਇਹ ਅਸੀਂ 30-35 ਸਾਲ ਤੋਂ ਜੁੜੇ ਹੋਏ ਜੀ।
30-35 ਸਾਲ ਹੋ ਗਏ।
ਹਾਂਜੀ।
ਲਗਾਤਾਰ ਹਰ ਵਾਰੀ ਇੱਥੇ ਭੱਠੀ ਲਗਾਉਂਦੇ ਹੋ ਜਾਂ ਕਿਤੇ ਹੋਰ ਜਗ੍ਹਾ ਤੇ?
ਹਰ ਵਾਰੀ ਇੱਥੇ ਵੀ ਰਹੇ ਹਾਂ ਅਸੀਂ, ਮਹਿਲ ਕਲਾਂ ਵੀ ਰਹੇ ਹਾਂ, ਰਾਏਕੋਟ ਵੀ ਰਹੇ ਹਾਂ ਅਸੀਂ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ, ਜਿੱਦਾਂ ਵੀ ਪਹਿਲਾਂ ਲੋਕ ਜਿਹੜੇ ਨੇ ਹਰ ਕੋਈ ਆਪਣੀ ਜਿਹੜਾ ਕੁੜੀਆਂ ਨੂੰ ਜਿਹੜਾ ਵਾ ਦੇਣ ਵਾਸਤੇ ਆਉਂਦੇ ਸੀ ਬਿਸਕੁਟ, ਪਰ ਹੁਣ ਕਾਫੀ ਜ਼ਿਆਦਾ ਘੱਟ ਗਿਆ ਟ੍ਰੈਂਡ। ਹੁਣ ਵੀ ਉਨੇ ਕੁ ਲੋਕ ਆ ਜਾਂਦੇ ਆ ਜਾਂ ਪਹਿਲਾਂ ਨਾਲੋਂ ਕਾਫੀ ਘੱਟ ਆ?
ਨਹੀਂ, ਤਕਰੀਬਨ ਆਉਂਦੇ ਆਉਂਦੇ ਆ, ਉਦੋਂ ਥੋੜ੍ਹਾ ਜਿਹਾ ਘੱਟ ਗਏ ਅੱਗੇ ਨਾਲੋਂ ਜਾਣੀ।
ਅੱਛਾ ਜੀ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੇ ਤਿਆਰ ਬਿਸਕੁਟ ਆ ਉਹੀ ਦੇ ਦਿੰਦੇ ਹੋਣੇ ਆ।
ਹਾਂਜੀ। ਹਾਂਜੀ ਹਾਂਜੀ।
ਕਿੱਦਾਂ ਦੇਖਦੇ ਹੋ ਵੀ ਲੋਕ ਇਸ ਜਿਹੜੇ ਕਿੱਤੇ ਨਾਲ, ਜਿੱਦਾਂ ਪਹਿਲਾਂ ਕੀ ਹੁੰਦਾ ਸੀ ਪਰਿਵਾਰ ਜੁੜੇ ਹੁੰਦੇ ਸੀ ਕਿੱਤੇ ਦੇ ਨਾਲ, ਤੇ ਪਰਿਵਾਰ ਤੋਂ ਬਾਅਦ ਉਹਦੇ ਅੱਗੇ ਬੱਚੇ ਵੀ ਉਹੀ ਕਿੱਤਾ ਅਪਣਾਉਂਦੇ ਸੀ, ਹੁਣ ਲੱਗਦਾ ਕਿ ਬੱਚੇ ਜਿਹੜੇ ਕਿੱਤਾ ਅਪਣਾਉਣ ਨੂੰ ਤਿਆਰ ਨੇ ਜਾਂ
ਇਹ ਕੁਛ ਨਹੀਂ ਕਹਿ ਸਕਦੇ, ਤਿਆਰ ਵੀ ਹੋ ਸਕਦੇ, ਨਹੀਂ ਵੀ ਤਿਆਰ ਹੋ ਸਕਦੇ, ਇਹ ਤਾਂ ਅਗਲੀ ਪੀੜ੍ਹੀ 'ਤੇ ਡਿਪੈਂਡ ਆ ਜੀ।
ਅਗਲੀ ਪੀੜ੍ਹੀ ਤੇ ਡਿਪੈਂਡ ਆ?
ਜੀ ਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਕਿਹਾ ਜਾ ਰਿਹਾ ਕਿ ਕੁਝ ਜਿਹੜਾ ਜ਼ਰੂਰ ਘੱਟ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭੱਠੀ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਇੱਥੋਂ ਬਿਸਕੁਟ ਬਣਾਏ ਜਾਂਦੇ ਨੇ। ਪਹਿਲਾਂ ਆਟਾ ਗੁੰਨਿਆ ਜਾਂਦਾ ਹੈ, ਘਿਓ ਅਤੇ ਦੁੱਧ ਪਾ ਕੇ ਉਸ ਤੋਂ ਬਾਅਦ ਵਿੱਚ ਬਿਸਕੁਟ ਬਣਾਏ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਿਸਕੁਟ ਬਣਾਏ ਜਾਂਦੇ ਨੇ, ਉਸ ਤੋਂ ਬਾਅਦ ਵਿੱਚ ਭੱਠੀ ਦੇ ਵਿੱਚ ਰੱਖੇ ਜਾਂਦੇ ਨੇ ਤੇ ਪਕਾਏ ਜਾਂਦੇ ਨੇ। ਗੱਲਬਾਤ ਕਰਾਂਗੇ। ਬਾਈ ਜੀ, ਜਿਸ ਤਰ੍ਹਾਂ ਭੱਠੀ ਦੇ ਮੂਹਰੇ ਬੈਠਣਾ ਕਿੰਨਾ ਕੁ ਮੁਸ਼ਕਲ ਦਾ ਕੰਮ ਆ, ਕਿੰਨੀ ਕੁ ਗਰਮੀ ਜਿਹੜੀ ਆ ਝੱਲਣੀ ਪੈਂਦੀ ਹੈ?
ਗਰਮੀ ਜੀ ਬਹੁਤ ਜ਼ਿਆਦਾ ਆ ਭੱਠੀ ਮੂਹਰੇ ਬੈਠਣ ਦੀ ਅੱਜ ਕੱਲ੍ਹ ਜੀ।
ਹਾਂਜੀ,
ਹਾਂਜੀ, ਬਹੁਤ ਜ਼ਿਆਦਾ, ਬਹੁਤ ਪਰੇਸ਼ਾਨ ਹੋ ਜਾਈਦਾ ਜੀ ਗਰਮੀ 'ਚ।
ਬਹੁਤ ਪਰੇਸ਼ਾਨ ਹੋ ਜਾਂਦਾ ਵਿੱਚ ਵਿੱਚ।
ਹਾਂਜੀ ਹਾਂਜੀ।
ਪਰ ਇਹ ਕਿੱਤਾ ਅਸੀਂ ਦੇਖਿਆ ਕਿੱਤਾ ਘਟਦਾ ਜਾ ਰਿਹਾ ਵਾ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਜਿਹੜਾ ਘੱਟ ਹੋ ਚੁੱਕਿਆ ਵਾ, ਕੀ ਗੱਲ ਕਾਰਨ ਕੀ ਹੈ?
ਕਾਰਨ ਜੀ ਅੱਜ ਕੱਲ੍ਹ ਟੋਰੀ ਲੋਕ ਆ।
ਹਾਂਜੀ,
ਕਿ ਕਿਵੇਂ ਅਗਲਾ ਗਰਮੀਆਂ 'ਚ ਛੇਤੀ ਨਹੀਂ ਆਉਂਦਾ ਜੀ।
ਨਹੀਂ ਆਉਂਦਾ, ਨਹੀਂ ਕਢਾਉਣ ਲਈ ਨਹੀਂ ਆਉਂਦਾ, ਤਿਆਰ ਹੀ ਲੈ ਲੈਂਦੇ ਆ,
ਹਾਂ ਹਾਂ, ਕਿਵੇਂ ਜੀ? ਬਸ ਆਪਣੀ ਜੀ ਤਿਆਰੀ ਬਣੇ ਬਣਾਏ ਲੈ ਜਾਂਦੇ ਆ ਜੀ।
ਬਣੇ ਬਣਾਏ ਲੈ ਲੈਂਦੇ ਆ ਜੀ। ਬਿਲਕੁਲ, ਕਿਤੇ ਨਾ ਕਿਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਮਿਹਨਤ ਕੀਤੀ ਜਾਂਦੀ ਹੈ, ਜਾਂ ਅਸੀਂ ਕਹਿ ਸਕਦੇ ਕਿ ਮਿਹਨਤ ਕਾਫੀ ਜ਼ਿਆਦਾ ਲੱਗਦੀ ਹੈ। ਇੱਥੇ ਜਿਹੜੇ ਲੋਕ ਆਉਂਦੇ ਨੇ, ਕਾਫੀ ਲੰਬਾ ਸਮਾਂ ਉਹਨਾਂ ਨੂੰ ਆਪਣੀ ਵਾਰੀ ਦੀ ਉਡੀਕ ਵੀ ਕਰਨੀ ਪੈਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਾਫੀ ਸਮੇਂ ਤੋਂ ਜਿਹੜੀਆਂ ਮਹਿਲਾਵਾਂ ਇੰਤਜ਼ਾਰ ਕਰ ਰਹੀਆਂ ਨੇ। ਸਰ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਜੋਧਾਂ ਤੋਂ।
ਜੋਧਾਂ ਤੋਂ ਆਏ ਹੋ ਜੀ।
ਹਾਂਜੀ ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਵਾਸੀ ਸੰਧਾਰਾ ਪਹਿਲਾਂ ਕੀ ਹੁੰਦਾ ਸੀ ਵੀ ਮਾਂ-ਬਾਪ ਨਾ ਪਹਿਲਾਂ ਹੀ ਕਢਾ ਲੈਂਦੇ ਸੀ ਸਾਉਣ ਚੜ੍ਹਨ ਤੋਂ, ਹੁਣ ਵੀ ਉਹੀ ਪ੍ਰਥਾ ਚੱਲਦੀ ਆ ਰਹੀ ਹੈ ਤੁਹਾਡੀ ਜਾਂ ਫਿਰ?
ਹਾਂਜੀ। ਸਾਡੀ ਤਾਂ ਸੋਚ ਇਹੀ ਆ ਵੀ ਭੈਣਾਂ ਨੂੰ ਜਿਹੜਾ ਸੰਧਾਰਾ ਘਰੋਂ ਆਪਦੇ ਬਿਸਕੁਟ ਦੇਸੀ ਘਿਓ ਦੇ ਬਣਵਾ ਕੇ ਦੇ ਕੇ ਆਈਏ।
ਅੱਛਾ ਜੀ।
ਹਾਂ, ਮਤਲਬ ਵਧੀਆ ਤਰੀਕੇ ਨਾਲ ਬਣਵਾ ਕੇ ਐਨ ਖੁੱਲ੍ਹੇ ਡੁੱਲੇ ਘਰੋਂ ਹਰੇਕ ਸਾਲ ਇਹਨਾਂ ਤੋਂ ਹੀ ਬਣਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜੋਧਾਂ ਹੀ ਸਾਡਾ ਪਿੰਡ ਆ, ਮਤਲਬ ਅਸੀਂ ਮਤਲਬ ਵਧੀਆ ਤਰੀਕੇ ਨਾਲ ਬਣਵਾ ਕੇ ਦੇ ਕੇ ਇਹਦੇ ਮਰਜ਼ੀ ਨਾਲ ਆਪਦੀ ਨਾਲ ਵੀ ਇਹ ਨਹੀਂ ਹੈਗਾ ਵੀ ਥੋੜ੍ਹੇ ਜਿਹੇ ਲੈ ਜੇ ਜਿਹੜੇ ਹਫ਼ਤਾ 10 ਦਿਨ ਚੱਲਣ।
ਹਾਂਜੀ। ਅੱਛਾ ਜੀ। ਅੱਛਾ ਜੀ।
ਆ ਪੀਪਾ ਭਰ ਕੇ ਲੈ ਕੇ ਜਾਣਾ ਬਣਵਾ ਕੇ ਵਧੀਆ ਤਰੀਕੇ ਨਾਲ, ਅਤੇ ਮਤਲਬ ਆਪਦੇ ਮਨ ਨਾਲ ਜਿਹੀ ਚੀਜ਼ ਮਰਜ਼ੀ ਵਿੱਚ ਪਵਾ ਲਓ।
ਪਰ ਲੱਗਦਾ ਨਹੀਂ ਕਿ ਇਹ ਪ੍ਰਥਾ ਜਿਹੜੀ ਘਟਦੀ ਜਾ ਰਹੀ ਆ ਲੋਕ?
ਹੁਣ ਆਏ ਆ ਵੀ ਜਿਹੜੇ ਨਵੇਂ ਬੱਚੇ ਆ ਉਹ ਤਾਂ ਬਣਵਾਉਣ ਨਹੀਂ ਆਉਂਦਾ ਕੋਈ।
ਹਾਂਜੀ
ਅਸੀਂ ਸਵੇਰ ਦੇ ਜਵਾਕਾਂ ਨੂੰ ਕਹਿ ਕੇ ਵੀ ਜਾਂ ਭੱਜ ਕੇ ਚੱਕ ਲਿਓ, ਬਣੇ ਪਏ ਨੇ, ਕੋਈ ਆਉਣ ਨੂੰ ਤਿਆਰ ਨਹੀਂਗਾ।
ਹਾਂਜੀ।
ਕੀ ਕਰੂ ਬੰਦਾ ਉੱਥੇ?
ਇੱਥੇ ਟਾਈਮ ਲੱਗ ਜਾਂਦਾ।
ਟਾਈਮ ਕੀ ਗਰਮੀ ਆ, ਖੜੂ ਕਿਹੜਾ ਇੱਥੇ?
ਹਾਂਜੀ। ਅੱਛਾ,
ਗਰਮੀ ਦੇ ਵਿੱਚ ਖੜਨ ਨੂੰ ਤਿਆਰ ਨਹੀਂ ਕੋਈ।
ਕਦੇ ਬੇਟੀ ਦਾ ਫੋਨ ਆਉਂਦਾ ਹੋਣਾ ਵੀ ਮੈਨੂੰ ਉਹੀ ਬਿਸਕੁਟ ਤਿਆਰ ਹੀ ਦੇ ਕੇ ਜਾਇਓ, ਜਾਂ ਕਹਿੰਦੇ ਨੇ ਵੀ ਮੈਨੂੰ
ਹਾਂਜੀ ਹਾਂ, ਨਹੀਂ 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 ਨਹੀਂ, ਸਪੈਸ਼ਲ ਬਣਵਾ ਕੇ ਦੇ ਕੇ ਜਾਓ ਜੀ, ਰੈਡੀਮੇਡ ਨਹੀਂ ਲੈ ਕੇ ਆਉਣੇ ਹੈਗੇ।
ਕਹਿੰਦੇ ਰੈਡੀਮੇਡ ਨਹੀਂ ਲੈ ਕੇ ਆਉਣੇ, ਸਪੈਸ਼ਲ ਕਹਿੰਦੀਆਂ ਨੇ ਬੇਟੀ ਹਰੇਕ ਵਾਰੀ ਜੀ।
ਨਾ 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 ਨਾ, ਹਰੇਕ ਵਾਰੀ। ਹਾਂ।
ਬਿਲਕੁਲ, ਕਿਤੇ ਨਾ ਕਿਤੇ ਜਿਹੜੀ ਹੈ ਕਹਿੰਦੇ ਵੀ ਫਰਮਾਇਸ਼ ਵੀ ਆਉਂਦੀ ਹੈ ਤੇ ਉਸ ਦੇ ਹਿਸਾਬ ਦੇ ਨਾਲ ਹੀ ਜਿਹੜੇ ਬਿਸਕੁਟ ਨੇ ਸਪੈਸ਼ਲ ਹਰ ਵਾਰ ਜਿਹੜੇ ਨੇ ਬਣਵਾਉਣ ਲਈ ਆਉਂਦੇ ਨੇ। ਗੱਲਬਾਤ ਕਰਾਂਗੇ ਜਿਹੜੇ ਨੇ ਕਾਫੀ ਸਮੇਂ ਤੋਂ ਉਡੀਕ ਕਰ ਰਹੇ ਨੇ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਕਾਫੀ ਸਮਾਂ ਜਿਹੜਾ ਉਡੀਕ ਕਰਨੀ ਪੈਂਦੀ ਹੈ ਤੇ ਕੀ ਇਹਦੀ ਪ੍ਰਥਾ ਕੀ ਹੈ ਸੰਧਾਰੇ?
ਬਹੁਤ ਟਾਈਮ ਲੱਗ ਜਾਂਦਾ ਭਾਈ, ਸਵੇਰ ਤੇ ਬੈਠੇ 8 ਵਜੇ ਦੇ ਇੱਥੇ।
ਹਾਂਜੀ।
ਬਹੁਤ ਕਰਨਾ ਪੈਂਦਾ। ਕੁੜੀਆਂ ਨੂੰ ਕਹੀਦਾ ਵੀ ਬਣੇ ਬਣਾਏ ਮੰਗਦੀਆਂ ਨੇ, ਕਹਿੰਦੀ ਬਣਵਾ ਕੇ ਲਿਆ ਕੇ ਦੇ ਕੇ ਜਾਓ ਵਧੀਆ ਬਿਸਕੁਟ।
ਅੱਛਾ ਜੀ।
ਮੁੱਲ ਦੇ ਬਿਸਕੁਟ ਵਧੀਆ ਨਹੀਂ ਹੁੰਦੇ ਹੈਗੇ, ਤਾਂ ਟਾਈਮ ਲੱਗ ਜਾਂਦਾ ਬੇਟਾ, ਇੱਥੇ ਬੈਠਣਾ ਪੈਂਦਾ।
ਅੱਛਾ ਜੀ। ਬੈਠਣਾ ਪੈਂਦਾ,
ਬੈਠਣਾ ਪੈਂਦਾ, ਟਾਈਮ ਲੱਗਦਾ, ਮਿਹਨਤ ਵਿਚਾਰੇ ਕਰਦੇ ਨੇ ਬਹੁਤ ਜ਼ਿਆਦਾ।
ਪਰ ਬਿਸਕੁਟ ਵੀ ਤਾਂ ਸਵਾਦ ਬਣਦੇ ਹੋਣੇ ਜੇ ਸਮਾਂ ਲੱਗਦਾ,
ਬਿਸਕੁਟ ਵਧੀਆ ਬਣਦੇ ਆ ਭਾਈ, ਬੱਚੇ ਖੁਸ਼ ਹੋ ਜਾਂਦੇ ਆ।
ਖੁਸ਼ ਹੋ ਜਾਂਦੇ ਆ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਕਿ ਕਿੰਨਾ ਕੁ ਹਾਂਜੀ, ਜੋਧਾਂ ਤੋਂ ਹੀ ਆਏ ਹੋ।
ਜੋਧਾ ਹੀ ਹੈ ਭਰਾਵਾ, ਜੈਨ ਕੀ ਜੋਧਾ ਹੀ ਹੈ। ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਇੱਥੇ ਇੰਤਜ਼ਾਰ ਕਰਦੇ ਨੂੰ ਬਾਰੀ ਦੀ?
ਮੈਂ ਤਾਂ ਹੁਣੇ ਆਈ ਹਾਂ।
ਹੁਣੇ ਆਏ ਹੋ?
ਹਾਂ, ਹੁਣੇ ਆਏ।
ਕਿੰਨਾ ਕੁ ਟਾਈਮ ਲੱਗਦਾ ਵਾ?
ਲੱਗੂਗਾ ਹੀ ਟਾਈਮ ਤਾਂ ਹਾਲੇ, ਘੱਟ ਤੋਂ ਘੱਟ ਦੇਖ ਲਾ ਤੂੰ 2-2 ਘੰਟੇ ਲੱਗਣਗੇ, 6 ਘੰਟੇ ਲੱਗਣਗੇ ਹਾਲੇ ਤਾਂ।
ਲੱਗ ਜਾਣੇ ਆ।
ਲੱਗ ਜਾਣੇ ਆਰਾਮ ਸੇ ਲੱਗਣ।
ਪਰ ਲੱਗਦਾ ਵੀ ਇਹ ਔਖਾ ਕੰਮ ਆ, ਆਪਣੀ ਬੇਟੀ ਨੂੰ ਦੇਣ ਵਾਸਤੇ ਕਢਵਾ ਰਹੇ ਹੋ ਜਾਂ ਘਰ ਵਾਸਤੇ?
ਬੇਟੀ ਵਾਸਤੇ, ਘਰ ਵਾਸਤੇ ਵੀ ਚੱਲ ਜਾਓ ਮੇਰੇ। ਬੱਚੇ ਕਹਿੰਦੇ ਘਰ ਦੇ ਵਧੀਆ ਹੁੰਦੇ ਨਾ ਇਹ, ਬਾਜ਼ਾਰ ਦੇ ਸੋਹਣੇ ਦੁੱਧ ਨਹੀਂ ਪਾਉਂਦੇ, ਆਪਣੇ ਦੁੱਧ ਘਿਓ ਸਾਰਾ ਪਊਗਾ ਦੇਸ।
ਅੱਛਾ, ਘਰ ਵਾਸਤੇ। ਹਾਂਜੀ ਹਾਂਜੀ, ਮਰਜ਼ੀ ਦੀ ਚੀਜ਼ ਪੈ ਜਾਂਦੀ,
ਹਾਂ, ਮਰਜ਼ੀ ਪੈ ਜਾਂਦੀ ਆ। ਹੁਣ ਬਾਜ਼ਾਰ ਦੇ ਬਰਕਤ ਨਹੀਂ ਹੈਗੀ ਹੈ ਨਾ।
ਬਰਕਤ ਨਹੀਂ।
ਬੱਚੇ ਬਾਜ਼ਾਰ ਦੇ ਹੋਰ ਖਾ ਲਓ, ਜਿੰਨੇ ਮਰਜ਼ੀ ਲੈ ਲਓ, ਅੱਜ ਕੱਲ੍ਹ ਚੱਲਦੇ ਨੇ।
ਹਾਂਜੀ ਹਾਂਜੀ।
ਆਪਾਂ ਤਾਂ ਫਿਰ ਘਰ ਦੇ ਵਧੀਆ ਚੀਜ਼ ਪੋਲੀ ਬਣ ਜਾਂਦੀ ਹੈ, ਬੁੜਿਆਂ ਦੇ ਖਾਇਆ ਜਾਂਦਾ।
ਥੋੜ੍ਹਾ ਜਿਹਾ ਇਹ ਹੋ ਜਾਂਦਾ। ਇਹ ਤਾਂ
ਕੋਈ ਸਪੈਸ਼ਲ ਫਰਮਾਇਸ਼ ਵੀ, ਜਿੱਦਾਂ ਬਾਬਾ ਜੀ ਨੇ ਤਾਂ ਦੱਸਿਆ, ਕਹਿੰਦੇ ਫਰਮਾਇਸ਼ ਆਉਂਦੀ ਆ ਵੀ ਉੱਥੋਂ ਵੀ ਭਾਈ ਕਢਵਾ ਕੇ ਹੀ ਲੈ ਕੇ ਆਉਣੇ ਆ।
ਫਰਮਾਇਸ਼ ਆਉਂਦੀ ਭਰਾਵਾ, ਕੁੜੀਆਂ ਦੀ ਫਰਮਾਇਸ਼ ਆਉਂਦੀ ਹੈ।
ਹਾਂਜੀ, ਕੀ ਕਹਿੰਦੀਆਂ ਨੇ?
ਬੱਚਿਆਂ ਦੀ ਕਹਿੰਦੇ ਨੇ ਸਾਨੂੰ ਘਰ ਦੇ ਬਿਸਕੁਟ ਚਾਹੀਦੇ ਵਧੀਆ।
ਅੱਛਾ, ਕੱਢੇ ਹੋਏ ਆਪ ਕਢਾਏ ਹੋਏ।
ਹਾਂ, ਬਾਜ਼ਾਰ ਦੇ ਆਉਂਦੇ ਅਸੀਂ ਲੈ ਲਾਂਗੇ, ਆਪਣੇ ਆਪ ਲੈ ਲਾਂਗੇ।
ਅੱਛਾ ਜੀ,
ਉਹ ਕਹਿੰਦੇ ਨੇ ਅਸੀਂ ਆਪਦੇ ਲੈ ਲਾਂਗੇ ਜੇ ਤੁਸੀਂ ਦਿਓਗੇ, ਉਹੀ ਜੋ ਪੈਸੇ ਸਾਨੂੰ ਪੈਸੇ ਦੇ ਦਿਓ ਬਸ, ਕੁੜੀਆਂ ਕਹਿ ਦਿੰਦੀਆਂ ਨੇ।
ਹਾਂਜੀ ਜੀ ਬਿਲਕੁਲ। ਕਿਤੇ ਨਾ ਕਿਤੇ ਕਹਿੰਦੇ ਨੇ ਕਿ ਹੁਣ ਜਿਹੜੀਆਂ ਨੇ ਕੁੜੀਆਂ ਵੀ ਕਹਿੰਦੀਆਂ ਨੇ ਕਿ ਬਿਸਕੁਟ ਜੇਕਰ ਦੇਣੇ ਨੇ ਤਾਂ ਕਢਵਾ ਕੇ ਦਿਓ, ਨਹੀਂ ਤਾਂ ਕਹਿੰਦੇ ਜੇ ਦੂਸਰੇ ਬਾਜ਼ਾਰੋਂ ਹੀ ਲੈਣੇ ਤਾਂ ਅਸੀਂ ਆਪ ਵੀ ਲੈ ਲਾਂਗੇ। ਇੱਕ ਕੁੜੀ ਵੀ ਬੈਠੀ ਹੈ। ਮੈਮ, ਤੁਸੀਂ ਤਾਂ ਨੌਜਵਾਨ ਹੋ, ਜੇਕਰ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦੇਖਦੇ ਹੋ, ਆਪਣੇ ਘਰ ਵਾਸਤੇ ਕਢਾਉਣ ਵਾਸਤੇ ਆਏ ਹੋ ਜਾਂ ਕਿਸੇ ਨੂੰ ਦੇਣ ਵਾਸਤੇ?
ਨਹੀਂ, ਆਪਣੀ ਨਨਾਣ ਨੂੰ।
ਆਪਣੇ ਵਾਸਤੇ?
ਨਹੀਂ, ਨਨਾਣ ਨੂੰ।
ਨਨਾਣ ਨੂੰ ਦੇਣੇ ਆ?
ਹਾਂਜੀ ਹਾਂਜੀ।
ਮਤਲਬ ਲੱਗਦਾ ਕਿ ਇਹੀ ਬਿਸਕੁਟ ਆ ਜਿਹੜੇ ਦੇਣੇ ਚਾਹੀਦੇ ਨੇ?
ਹਾਂਜੀ ਹਾਂਜੀ, ਇਹੀ ਦੇਣੇ ਚਾਹੀਦੇ ਆ, ਘਰ ਦੇ ਕੱਢੇ ਹੋਏ, ਹਾਂਜੀ।
ਇਹੀ ਦੇਣੇ ਚਾਹੀਦੇ? ਕੀ ਕਾਰਨ ਹੈ? ਤੁਹਾਨੂੰ ਵੀ ਇਹੀ ਆਉਂਦੇ ਨੇ ਜਾਂ?
ਇਹ ਵਧੀਆ ਹੁੰਦੇ ਨੇ ਵੈਸੇ ਵੀ, ਮੁੱਲ ਦੇ ਲਈ ਉਹਨਾਂ 'ਚ ਬਰਕਤ ਨਹੀਂ ਹੁੰਦੀ ਹੈਗੀ। ਇਹ ਫਿਰ ਐਂ ਹੁੰਦਾ ਵਾ ਆਪਦੀ ਨਿਗਰਾਨੀ ਵਿੱਚ ਦੇਖਦੇ ਹਾਂ ਆਪਾਂ, ਕੱਢਦੇ ਆਪਦੇ ਘਰ ਦਾ ਸਮਾਨ ਹੁੰਦਾ ਆ।
ਹਾਂਜੀ ਜੀ ਬਿਲਕੁਲ।
ਹਾਂਜੀ ਹਾਂਜੀ।
ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਤਸਵੀਰਾਂ ਤੁਹਾਨੂੰ ਇੱਕ ਵਾਰ ਮੁੜ ਤੋਂ ਦਿਖਾ ਦਿੰਦੇ ਹਾਂ ਕਿ ਭੱਠੀ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਆ ਮਿਹਨਤ ਕੀਤੀ ਜਾਂਦੀ ਹੈ। ਭੱਠੀ ਦੇ ਅੱਗੇ ਜਿਹੜੇ ਨੇ ਨੌਜਵਾਨ ਬੈਠਦਾ ਹੈ ਤੇ ਉਸ ਤੋਂ ਜਿਹੜੇ ਬਿਸਕੁਟ ਨੇ ਕੱਢੇ ਜਾਂਦੇ ਨੇ, ਕਿਤੇ ਨਾ ਕਿਤੇ ਝੋਕੇ ਲਗਾ ਕੇ ਜਿਹੜੇ ਬਿਸਕੁਟ ਕੱਢੇ ਜਾਂਦੇ ਨੇ। ਪਰ ਅਸੀਂ ਕਹਿ ਸਕਦੇ ਹਾਂ ਕਿ ਭੱਠੀ ਜਿਹੜੀ ਆ ਹੁਣ ਲੁਪਤ ਹੁੰਦੀਆਂ ਜਾ ਰਹੀਆਂ ਨੇ, ਭੱਠੀਆਂ ਦਾ ਜਿਹੜਾ ਕੰਮ ਹੈ ਕਾਫੀ ਘਟਦਾ ਜਾ ਰਿਹਾ। ਇੱਕ ਨੌਜਵਾਨ ਵੀ ਇਸ ਜਗ੍ਹਾ ਤੇ ਕੰਮ ਕਰਦੇ ਨੇ, ਗੱਲਬਾਤ ਕਰ ਲੈਂਦੇ। ਬਾਈ, ਕਿੱਦਾਂ ਦੇਖਦੇ ਹੋ ਤੁਸੀਂ ਨੌਜਵਾਨ ਨੂੰ, ਲੱਗਦਾ ਕਿ ਕੰਮ ਬਹੁਤ ਔਖਾ ਵਾ? ਪਿਆ ਹੁਣ ਤਾਂ ਮੈਨੂੰ ਲੱਗਦਾ ਨੌਜਵਾਨ ਇੰਨੀ ਮਿਹਨਤ ਕਰਨ ਨੂੰ ਤਿਆਰ ਹੀ ਨਹੀਂ।
ਨਹੀਂ ਜੀ, ਹੁਣ ਤਾਂ ਨਹੀਂ ਕੋਈ ਕਰ ਸਕਦਾ।
ਨਹੀਂ ਕਰ ਸਕਦਾ?
ਹਾਂਜੀ।
ਤੁਸੀਂ ਕਿਵੇਂ ਕਰੀ ਜਾਂਦੇ ਹੋ?
ਸਾਡੀ ਤਾਂ ਮਜਬੂਰੀ ਹੈ ਜੀ, ਤਾਂ ਕਰਦੇ ਹਾਂ।
ਮਜਬੂਰੀ ਆ। ਕੀ ਲੱਗਦਾ ਕਿ ਨੌਜਵਾਨਾਂ ਨੂੰ ਹੱਥੀਂ ਕਿਰਤ ਅਪਣਾਉਣੀ ਚਾਹੀਦੀ ਹੈ? ਕਿਉਂਕਿ ਸਾਡੇ ਤਾਂ ਜਿਹੜੇ Punjab ਵਾਲੇ ਉਹ ਕਹਿੰਦੇ ਬਾਹਰ।
ਮਸ਼ੀਨੀ ਹੋ ਗਿਆ ਨਾ ਕੰਮ ਜੀ, ਮਸ਼ੀਨੀ ਹੋ ਗਿਆ ਤਾਂ ਕਰਕੇ।
ਹਾਂਜੀ, ਮਸ਼ੀਨੀ ਹੋ ਗਿਆ, ਪਰ ਮਸ਼ੀਨੀ ਉਹ ਗੱਲ ਨਹੀਂ ਬਣਦੀ ਕਹਿੰਦੇ,
ਹਾਂਜੀ ਹਾਂਜੀ, ਉਹ ਸਵਾਦ ਟੇਸਟ ਦਾ ਫਰਕ ਆ ਜੀ।
ਟੇਸਟ ਦਾ ਫਰਕ ਆ।
ਹਾਂਜੀ।
ਕਿੰਨੇ ਕੁ ਲੋਕ ਆਉਂਦੇ ਨੇ ਹਰ ਰੋਜ਼ ਇੱਥੇ?
ਉਹ ਆਈ ਜਾਂਦਾ ਜੀ ਕੁਆਂਟਲ ਆਟਾ ਤਾਂ।
ਕੁਆਂਟਲ ਆਟਾ ਆ ਜਾਂਦਾ ਵਾ।
ਹਾਂਜੀ।
ਅੱਛਾ, ਲੋਕ ਜਿੱਦਾਂ ਹੁਣ ਅਸੀਂ ਦੇਖਿਆ ਕਿ 2-2 ਘੰਟੇ ਤੋਂ ਲੋਕ ਇੰਤਜ਼ਾਰ ਕਰ ਰਹੇ ਨੇ, ਹੋਰ ਕਹਿੰਦੇ ਹਜੇ ਹੋਰ 2-3 ਘੰਟੇ ਲੱਗ ਜਾਣੇ ਆ, ਮਤਲਬ ਇੰਤਜ਼ਾਰ ਕਰਦੇ ਨੇ ਤਸੱਲੀ ਨਾਲ ਜਾਂ ਲੜ ਪੈਂਦੇ ਆ ਗਾਹਕ?
ਹੋ ਹੀ ਜਾਂਦਾ ਮਾੜੀ ਮੋਟਾ ਲੜਾਈ ਝਗੜਾ ਤਾਂ ਜੀ।
ਲੜਾਈ ਝਗੜਾ ਵੀ ਹੋ ਜਾਂਦਾ ਵਾ?
ਹਾਂਜੀ।
ਕਦੇ ਲਾਂਭਾ ਲੂੰਬਾ ਤਾਂ ਨਹੀਂ ਆਉਂਦਾ ਬਿਸਕੁਟਾਂ ਦਾ?
ਨਾ ਨਾ, ਲਾਂਭਾ ਨਹੀਂ ਆਊਗਾ ਜੀ।
ਜੀ ਬਿਲਕੁਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਸਕੁਟ ਜਿਹੜੇ ਨੇ ਤਿਆਰ ਹੋ ਕੇ ਭੱਠੀ ਚੋਂ ਨਿਕਲ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਭੱਠੀ ਦੇ ਵਿੱਚ ਪੱਕ ਕੇ ਬਿਸਕੁਟ ਤਿਆਰ ਹੋ ਕੇ ਨਿਕਲਦੇ ਨੇ, ਭੱਠੀ ਚੋਂ ਜਿਹੜੇ ਕੱਢੇ ਜਾ ਰਹੇ ਨੇ। ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿੰਨੀ ਮਿਹਨਤ ਅਤੇ ਮੁਸ਼ੱਕਤ ਦਾ ਕੰਮ ਹੈ। ਪਰ ਬੇਸ਼ੱਕ ਕਿਹਾ ਜਾਂਦਾ ਕਿ ਇੱਕ ਪ੍ਰਥਾ ਜਿਹੜੀ ਪੁਰਾਣੀ ਚੱਲਦੀ ਆਉਂਦੀ ਹੈ ਕਿ ਸੰਧਾਰਾ ਕੁੜੀਆਂ ਨੂੰ ਦਿੱਤਾ ਜਾਂਦਾ ਹੈ, ਜਿਹੜੇ ਪੇਕੇ ਆਪਣੇ ਜਿਹੜੇ ਸਹੁਰੇ ਘਰ, ਕੁੜੀਆਂ ਦੇ ਜਿਹੜੇ ਸਹੁਰੇ ਘਰ ਹੁੰਦੇ ਨੇ, ਉੱਥੇ ਸੰਧਾਰਾ ਲੈ ਕੇ ਜਾਂਦੇ ਨੇ ਸਾਉਣ ਦੇ ਮਹੀਨੇ ਦੇ ਵਿੱਚ। ਪਰ ਭੱਠੀਆਂ ਜਿਹੜੀਆਂ ਨੇ ਕਾਫੀ ਲੁਪਤ ਹੁੰਦੀਆਂ ਜਾ ਰਹੀਆਂ ਨੇ। ਜੋ ਕੰਮ ਕਰਨ ਵਾਲੇ ਵਿਅਕਤੀ ਨੇ ਉਹਨਾਂ ਨੇ ਵੀ ਦੱਸਿਆ ਕਿ ਕਾਫੀ ਟਫ ਜੋਬ ਹੈ, ਹਾਰਡ ਵਰਕ ਹੈ, ਜਿਸ ਦੇ ਚੱਲਦਿਆਂ ਲੋਕ ਜਿਹੜੇ ਨੇ ਇਹ ਕਿੱਤਾ ਅਪਣਾਉਣਾ ਨਹੀਂ ਚਾਹੁੰਦੇ। Living India News ਲਈ ludhiana ਤੋਂ ਰਾਜਵਿੰਦਰ ਸਿੰਘ।